ਵੀਰ ਜੀ, ਅਸੀਂ ਬਿਹਾਰ ਇਲੈਕਸ਼ਨ ਦੀ ਸਮਾਪਤੀ ਕਰਨ ਉਪਰੰਤ ਆਪਣੇ ਵਤਨਾਂ ਨੂੰ ਚਾਲੇ ਪਾਏ ਹੋਏ ਆ, ਬੜੀ ਚੜ੍ਹਦੀ ਕਲਾ ਵਿੱਚ, ਹੈ ਨਾ। ਬਾਈ ਟ੍ਰੇਨ ਸਾਰੇ ਜਵਾਨ, ਅਸੀਂ ਆਪਣੇ ਪਰਿਵਾਰ ਨੂੰ ਸਾਰੇ ਨੂੰ, ਹੈ ਨਾ, ਨਗਰਾਂ ਨੂੰ, ਘਰਦਿਆਂ ਨੂੰ ਲੈ ਕੇ ਜਾ ਰਹੇ ਹਾਂ। ਬਹੁਤ
ਪਰ ਜਿਹੜਾ ਆਪਾਂ ਨੂੰ ਖਾਣਾ ਖਰਾਬ ਕਰਿਆ ਰੇਲਵੇ ਵਾਲਿਆਂ ਨੇ, ਹਾਂ, ਉਹ ਜ਼ਿਆਦਾ ਕਰਿਆ। ਹਾਂ। ਜੇ ਆਪਾਂ ਕਿੰਨੇ ਵਜੇ, ਰਾਤ ਦੇ 12 ਵਜੇ ਚੱਲੇ ਆ, 300 ਕਿਲੋਮੀਟਰ ਆਪਣਾ ਮਸਾਂ ਪੂਰਾ ਕਰਿਆ।
ਹਾਂਜੀ, ਇੱਕ ਬ੍ਰੇਕਫਾਸਟ ਹੀ ਦਿੱਤਾ ਗਿਆ, ਹੈ ਨਾ।
24 ਘੰਟੇ।
ਹਾਂ, ਰੇਲਵੇ ਡਿਪਾਰਟਮੈਂਟ ਤੇ ਚਲੋ ਖਰਾਬ ਕੀਤਾ, ਕੋਈ ਨਹੀਂ, ਅਸੀਂ ਬਰਦਾਸ਼ਤ ਕਰਾਂਗੇ ਇਹ ਜੀ।
ਹਾਂ, ਇਹ ਤਾਂ ਸਾਡੀ ਪੁਲਿਸ ਕਰਦੀ ਕਰਦੀ ਇੰਨਾ ਕੁ ਤਾਂ।
ਕੋਈ ਗੱਲ ਨਹੀਂ,
ਹੈ ਨਾ? ਹਾਂ।
ਨਾਰਮਲ ਗੱਲਾਂ ਨੇ, ਹੈ ਨਾ? ਵਾਹਿਗੁਰੂ, ਵਾਹਿਗੁਰੂ।
ਚਲੋ, ਠੀਕ ਹੈ ਜਨਾਬ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ।
ਹਾਂ, ਕਰਦੇ ਆ। ਸਾਡੇ ਅਫਸਰ ਖੜੇ ਨੇ, ਪਹਿਲਾਂ ਆਹ ਵੇਖੀਏ ਮਾੜਾ ਜਿਹਾ। ਦੇਖੋ ਜੀ। ਵਿਪਨ, ਥੱਲੇ ਕਰ।
अच्छा, बहुत वीडियो डाला आज आपने।
ਹੈਂ?
बहुत वीडियो डाला आप आज।
ਅੱਧੇ ਸੌਂ ਗਏ, ਅੱਧੇ ਜਾਗਦੇ ਆ ਨਾ।
आगे।
ਲੈ ਗਈ, ਉਹ ਚ ਮੇਰੀ ਵੀ ਆ ਗਈ ਆ।
इधर भी आरमोर साहब बैठे हैं।
ਹੈਂ?
इधर आरमोर साहब बैठे हैं चार के।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਸਤਿ ਸ੍ਰੀ ਅਕਾਲ ਜੀ। ਹੈਂ? ਨਾ ਜੀ ਨਾ, ਮੈਂ ਤਾਂ ਸਬ ਇੰਸਪੈਕਟਰ ਹਾਂ ਜੀ ਐਚ ਕੰਪਨੀ ਦਾ। ਨਾ ਜੀ ਨਾ, ਨਾ, ਨਾ। ਮੈਂ YouTube ਤੇ ਪਾਉਣਾ ਮੈਂ। ਤੁਹਾਡਾ ਹੀ ਪਾ ਦਿੰਨੇ ਆ।
Okay sir, okay.
ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਆ?
ਵਧੀਆ, ਵਧੀਆ ਸਰ ਜੀ।
ਹੋਰ?
ਠੀਕ ਹੈ ਜੀ, ਵਧੀਆ ਸਰ, ਤੁਸੀਂ ਸੁਣਾਓ ਜੀ।
ਹਾਂ, ਕਿਵੇਂ ਰਹੀ ਡਿਊਟੀ ਆਪਣੀ?
ਡਿਊਟੀ ਵਧੀਆ ਰਹੀ ਸਰ।
ਹਾਂ।
ਵਧੀਆ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਬਿਲਕੁਲ ਵਧੀਆ ਰਹੀ ਸਰ, ਡਿਊਟੀ ਦਾ ਬਹੁਤ ਵਧੀਆ ਆਨੰਦ ਮਿਲ ਰਿਹਾ, ਪਰ ਇਹ ਥੋੜਾ ਜਿਹਾ ਟ੍ਰੇਨ ਦਾ ਸਾਨੂੰ ਹੋਇਆ ਹਿਸਾਬ ਕਿਤਾਬ।
ਹਾਂ।
ਇਹ 'ਚ ਖਾਣੇ ਪਾਣੀ ਦਾ ਥੋੜਾ ਬਹੁਤਾ ਹਿਸਾਬ ਕਿਤਾਬ ਸਾਡਾ ਖਰਾਬ ਹੋਇਆ ਤੇ ਡਿਲੇ ਕਾਫੀ ਚੱਲ ਰਹੀ ਹੈ ਆਪਣੇ ਸਮੇਂ ਤੇ।
ਜ਼ਿਆਦੇ ਆ ਨਾ?
ਬਿਲਕੁਲ।
ਓਕੇ। Thank you sir ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਹਾਂਜੀ।
ਰੋਟੀ ਦੇ ਪਾ ਦੇ, ਭੁੱਖੀ ਬੈਠੀ।
ਉਹ ਪਾਤੀ, ਪਹਿਲਾਂ ਬਣਾ ਕੇ ਆਇਆ, ਬੋਲੋ।
ਬਾਈ, ਅਸੀਂ ਸਵੇਰ ਦੀ ਰੋਟੀ ਨਹੀਂ ਖਾਧੀ ਅੱਜ, ਇੱਥੇ ਬਹੁਤ ਬੁਰੀ ਹਾਲ ਆ, ਨਾ ਕੋਈ ਅਫਸਰ ਸਾਹਿਬ। ਹਾਂਜੀ, ਸੁਣੋ ਸਰ, ਆਪਣੇ ਸਾਨੂੰ ਅਸੀਂ ਸਵੇਰ ਦੇ 6:30 ਵਜੇ ਮਿਲੀ ਸੀ ਰੋਟੀ।
ਤੇ 6:30 ਵਜੇ ਸਾਨੂੰ ਬਿਲਕੁਲ ਠੰਡੀਆਂ ਪੂਰੀਆਂ ਤੇ ਨਾਲ ਆਲੂ।
ਉਸ ਤੋਂ ਬਾਅਦ ਕਿਸੇ
ਉਸ ਤੋਂ ਬਾਅਦ ਸਾਡੀ ਕਿਸੇ ਨੇ ਨਾ ਚਾਹ ਨਾ ਪਾਣੀ, ਆਪਣੇ ਵੱਲੋਂ ਮਾੜੀ ਮੋਟੀ ਥੱਲੇ ਹੋ ਕੇ ਕਿਤੇ ਟ੍ਰੇਨ ਖੜ੍ਹਦੀ ਤਾਂ ਪੀਂਦੇ ਆ। ਟ੍ਰੇਨ ਵੀ ਅੱਧਾ ਘੰਟਾ, ਘੰਟਾ ਰੁਕਦੀ, ਸਟਾਪੇਜ ਇੰਨੇ ਵੱਜ ਰਹੇ ਨੇ ਰਸਤੇ 'ਚ।
ਘੰਟਿਆਂ 'ਚ ਮਤਲਬ ਉਹੀ 300 ਕਿਲੋਮੀਟਰ ਆਏ ਆ।
ਤੇ
ਰਾਤ 12 ਵਜੇ ਚੱਲੇ ਸੀ।
ਹਾਂ, ਰਾਤ 12 ਵਜੇ ਚੱਲੇ ਸੀ ਤੇ
ਜਿੱਥੇ ਅਸੀਂ ਜਲੰਧਰ ਤੋਂ ਚੱਲ ਕੇ ਉਤਰੇ ਸੀਗੇ, ਹਾਂ, ਉੱਥੇ 12 ਘੰਟੇ ਤੋਂ, 12 ਘੰਟੇ ਚ ਪਹੁੰਚੀ ਉੱਥੇ।
12 ਘੰਟੇ ਚ ਪਹੁੰਚੀ ਇੱਥੇ, ਹਾਂ।
12 ਘੰਟੇ ਦੇ ਵਿੱਚ ਇੱਕ ਵਾਰੀ ਆਪਾਂ ਨੂੰ ਇਕੱਲਾ ਬ੍ਰੇਕਫਾਸਟ ਮਿਲਿਆ।
ਬਸ, ਬਸ। ਉਸ ਤੋਂ ਬਾਅਦ
ਬਾਕੀ ਮੁਲਾਜ਼ਮਾਂ ਨੇ ਸਾਰਾ ਆਪਣਾ ਇੰਤਜ਼ਾਮ ਆਪ ਕਰਿਆ।
ਹਾਂ, ਸਾਰੇ ਭੁੱਖੇ।
ਬਿਲਕੁਲ ਆਪਣਾ ਕਰਿਆ ਜੀ।
ਹਾਂ।
ਸਾਰੇ ਭੁੱਖੇ ਬੈਠੇ ਨੇ।
ਹਾਂ, ਅਸੀਂ ਡੀਜੀਪੀ ਸਾਹਿਬ ਨੂੰ ਅਪੀਲ ਇਹੀ ਕਰਦੇ ਹਾਂ ਨਾ, ਅੱਗੇ ਤੋਂ ਸਾਡੀ ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ।
ਬੁਰੀ ਹਾਲਤ ਆ ਸਭ ਦੀ। ਹਾਂ, ਬਸ ਬਿਲਕੁਲ।
ਬਾਹਰ ਫੋਰਸ ਆਉਂਦੀ ਹੈ ਡਿਊਟੀਆਂ ਕਰਨ, ਹਾਂ। ਰੋਟੀ ਪਾਣੀ ਤਾਂ ਮਿਲੇ।
ਟ੍ਰੇਨ ਦੇ ਸਟਾਪ ਨਹੀਂ ਹੋਣੇ ਚਾਹੀਦੇ। ਹਾਂ, ਚਲੋ ਸਟਾਪ ਤਾਂ ਇਹਨਾਂ ਦੀ ਮਜਬੂਰੀ ਹੁੰਦੀ ਹੈ ਨਾ, ਕਿਉਂਕਿ ਆਪਣਾ ਸਿਕਿਉਰਿਟੀ ਦਾ ਰੀਜ਼ਨ ਬਣ ਜਾਂਦਾ। ਹਾਂ, ਸਟਾਪ ਇਹਨਾਂ ਦੀ ਮਜਬੂਰੀ ਹੈ, ਕਿਉਂਕਿ ਆਪਾਂ ਜਦੋਂ ਪੜ੍ਹਾਂਗੇ ਨਾ ਇਹ ਚੀਜ਼ ਨੂੰ, ਆਪਾਂ ਨੂੰ ਇਹ ਜ਼ਰੂਰੀ ਹੈ।
ਸਾਡੀ ਹਾਲਤ
ਪਰ ਆਹ ਜਿਹੜਾ ਖਾਣੇ ਵਾਲਾ ਆਪਣੇ ਨਾਲ ਹੋਇਆ ਨਾ, ਹਾਂ, ਇਹ ਜ਼ਰੂਰੀ ਹੁੰਦਾ ਜੀ। ਬੋਲੋਗੇ ਕੁਛ?
ਨਹੀਂ।
ਹੈਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ।
ਕਾਇਮ?
ਮੈਂ ਪੂਰੇ ਕਾਇਮ ਹਾਂ।
ਬੋਲੋਗੇ ਕੁਛ?
ਹਾਂਜੀ।
ਬੋਲੋਗੇ ਕੁਛ?
ਕੀ ਬੋਲਣਾ ਜੀ?
ਕੁਛ ਵੀ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਬਸ?
ਬਸ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਸਾਡੇ ਉਹਦੇ ਐਚ ਕੰਪਨੀ 'ਚ ਵੀ ਐਂ ਚੱਲਦੀ ਆ ਸਾਰੀ ਤਾਸ਼। ਹੈਂ?
ਟੈਬ ਖੇਡਣੇ।
ਹਾਂ।